ਕਰ ਰਹੇ ਹੋ ਵਿਰੋਧ ਕਰ ਰਹੇ ਹੋ ਕੀ ਕਰਨਾ ਜੀ ਇਹ ਪਿਛਲੇ ਦਿਨੇ ਇੱਕ ਜੀ ਵਾਲਮੀਕੀ ਰਿਸ਼ੀ ਫਿਲਮ ਰਿਲੀਜ਼ ਕਰਨ ਜਾ ਰਹੇ ਨੇ ਜਿਹਦਾ ਰੋਲ ਭਗਵਾਨ ਵਾਲਮੀਕੀ ਮਹਾਰਾਜ ਅਕਸ਼ੇ ਕੁਮਾਰ ਕਰ ਰਿਹਾ ਤੇ ਇਹਦਾ ਇੱਕ ਟ੍ਰੇਲਰ YouTube ਤੇ ਰਿਲੀਜ਼ ਕੀਤਾ ਇਹਨਾਂ ਨੇ ਜਿਹਦੇ ਵਿੱਚ ਉਹਨਾਂ ਨੇ ਭਗਵਾਨ ਵਾਲਮੀਕੀ ਮਹਾਰਾਜ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਕਈ ਸਾਲਾਂ ਤੋਂ ਤੁਹਾਨੂੰ ਪਤਾ ਹੀ ਹੈ ਵੀ ਇੱਕ ਵਿਵਾਦ ਦਾ ਮੁੱਦਾ ਬਣ ਜਾਂਦਾ ਜਦ ਕਿ ਇਹ ਚੀਜ਼ਾਂ ਸਹੀ ਨਹੀਂ ਸਾਰੀਆਂ ਮਨਤਕਾਰ ਬਣਾਈ ਹੋਈ ਨੇ ਇਹ ਮਨੁਬਾਦੀ ਲੋਕਾਂ ਨੇ ਇਹ ਫਿਲਮ ਦੇ ਵਿੱਚ ਲਿਆਂਦੇ ਨੇ ਤੇ ਇਹਨਾਂ ਨੂੰ ਕੀ ਹੁੰਦਾ ਵੀ ਇਹ ਰੌਲਾ ਪਊਗਾ ਸਾਡੀ ਫਿਰ ਉਹਨੂੰ ਪਤਾ ਨਹੀਂ ਟੀਆਰਪੀ ਮਿਲਨੀ ਆ ਕੀ ਮਿਲਨੀ ਆ ਪਰ ਸਰਕਾਰਾਂ ਅੱਖਾਂ ਤੇ ਮੂੰਹ ਕੰਨ ਬੰਦ ਕਰੀ ਬੈਠੀਆਂ ਨੇ ਜਿਹੜੀ ਬੋਰਡ ਇਹਨਾਂ ਨੂੰ ਰਿਲੀਜ਼ ਕਰਦਾ ਫਿਲਮ ਨੂੰ ਚੈੱਕ ਕਰਦਾ ਜਿਹਦੇ ਵਿੱਚ ਉਹ ਸਰੇਂ ਆਂ ਭਗਵਾਨ ਵਾਲਮੀਕੀ ਮਾਰਾ ਵਰੇ ਆਪਸ਼ਬਦ ਬੋਲ ਰਿਹਾ ਤੇ ਇਹਦੇ ਨਾਲ ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਭਗਵਾਨ ਵਾਲਮੀਕੀ ਮਾਰਾ ਨੂੰ ਮੰਨਣ ਵਾਲੇ ਲੋਕ ਨੇ ਉਹ ਕੱਲੇ ਵਾਲਮੀਕੀ ਨਹੀਂ ਹੈਗੇ ਉਹ ਸਨਾਤਨੀ ਲੋਕ ਵੀ ਨੇ Hindu ਵੀ ਨੇ Sikh ਵੀ ਨੇ ਜਿਹੜੇ ਭਗਵਾਨ ਵਾਲਮੀਕੀ ਮਹਾਰਾਜ ਨੂੰ ਮੰਨਦੇ ਨੇ ਅੱਜ ਪੂਰੇ ਦੇਸ਼ ਭਰ ਦੇ ਵਿੱਚ ਰਾਮਲੀਲਾ ਹੋ ਰਹੀਆਂ ਨੇ ਅੱਜ ਰਾਮ ਨੂੰ ਕੌਣ ਜਾਣਦਾ ਜੇ ਭਗਵਾਨ ਵਾਲਮੀਕੀ ਮਹਾਰਾਜ ਨੇ ਰਮਾਇਣ ਲਿਖੀ ਆ ਤਾਂ ਹੀ ਭਗਵਾਨ ਰਾਮਚੰਦਰ ਨੂੰ ਲੋਕ ਜਾਣਦੇ ਨੇ ਮਾਤਾ ਸੀਤਾ ਨੂੰ ਜਾਣਦੇ ਨੇ ਵੀ ਲਵ ਕੁਸ਼ ਨੂੰ ਉਹਨਾਂ ਨੇ ਉੱਥੇ ਸ਼ਰਨ ਲਾ ਉੱਥੇ ਪਾਲਿਆ ਉਹਨਾਂ ਨੂੰ ਵਿੱਦਿਆ ਦਿੱਤੀ ਤੇ ਸੀਤਾ ਨੂੰ ਸ਼ਰਨ ਦਿੱਤੀ ਤੇ ਉਹਨੂੰ ਮੰਨਣ ਵਾਲੇ ਮੈਂ ਕਿਹਨਾਂ ਕਰੋੜਾ ਲੋਕ ਨੇ ਪਰ ਅੱਜ ਜਦੋਂ ਅਸੀਂ ਸੜਕਾਂ ਤੇ ਦੇਖਦੇ ਆ ਇੱਥੇ ਇਕੱਲਾ ਵਾਲਮੀਕੀ ਸਮਾਜ ਪਰ ਸਾਡੇ ਨਾਲ ਐਡਵੋਕੇਟ ਵੀ ਆਏ ਨੇ ਸਾਡੇ ਸ਼ਹਿਰ ਦੇ ਜਿਹੜੇ ਵਪਾਰੀ ਨੇ ਉਹ ਵੀ ਆਏ ਨੇ ਜਿਹੜੇ ਲੋਕ ਕਹਿੰਦੇ ਅਸੀਂ ਭਗਵਾਨ ਵਾਲਮੀਕੀ ਮਹਾਰਾਜ ਨੂੰ ਮੰਨਦੇ ਆ ਰਾਮਲੀਲਾ ਕਰਾ ਰਹੇ ਨੇ ਪਰ ਉਹਨਾਂ ਨੂੰ ਉਦੋਂ ਇਹ ਚੀਜ਼ ਦਾ ਦੁੱਖ ਨਹੀਂ ਲੱਗਦਾ ਇਹ ਤੇ ਜਿੱਦਣ ਦੁੱਖ ਜ਼ਿਆਦਾ ਲੱਗਦਾ ਉਹ ਵਾਲਮੀਕੀ ਸਮਾਜ ਨੂੰ ਲੱਗਦਾ ਸਾਨੂੰ ਇਹ ਬੜਾ ਫੀਲ ਹੁੰਦਾ ਕਈ ਪਾਰਟੀਆਂ ਨੇ ਰਾਜਨੀਤਿਕ ਸਾਰੀਆਂ ਪਾਰਟੀਆਂ ਜਿਹੜੇ ਕਹਿੰਦੇ ਅਸੀਂ ਸਨਾਤਨ ਨੂੰ ਨਾਲ ਲੈ ਕੇ ਚੱਲਦੇ ਹਾਂ ਭਗਵਾਨ ਵਾਲਮੀਕੀ ਮਹਾਰਾਜ ਨੂੰ ਮੰਨਦੇ ਆ ਅੱਜ ਉਹ ਪਾਰਟੀਆਂ ਦੇ ਲੀਡਰ ਕਿੱਥੇ ਨੇ ਉਹ ਘਰਾਂ 'ਚ ਆਪਣੀਆਂ ਹੀ ਤਿਆਰੀਆਂ ਕਰ ਰਹੇ ਨੇ ਆਪਣੀਆਂ ਰੋਟੀਆਂ ਸੇਕ ਰਹੇ ਨੇ ਜਦੋਂ ਉਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਨੇ ਉਦੋਂ ਵਾਲਮੀਕੀ ਸਮਾਜ ਕੋਲੇ ਆ ਕੇ ਵੜ ਜਾਂਦੇ ਨੇ ਵੀ ਵਾਲਮੀਕੀ ਸਮਾਜ ਸਾਡੇ ਨਾਲ ਖੜਿਆ ਸੀ ਵਾਲਮੀਕੀਆਂ ਦੇ ਨਾਲ ਖੜਿਆ ਆ ਇੱਕ ਮਿੰਟ ਉਹਨਾਂ ਨਾਲ ਨਾਮੇਵਾਜੀ ਕਰਦੇ ਨੇ ਅਸੀਂ ਤੁਹਾਡੇ ਘਰੇ ਰੋਟੀ ਖਾਣੇ ਆ ਤੁਹਾਡੇ ਪੈਰ ਧੋਣੇ ਆ ਸਪਾਈ ਸੇਵਕਾਂ ਦੇ ਪਰ ਜਦੋਂ ਸਾਡੇ ਗੁਰੂ ਬਾਰੇ ਰੈਵਰ ਬਾਰੇ ਕੁਝ ਬੋਲਿਆ ਜਾਂਦਾ ਅੱਜ ਉਹ ਧੂਰੀ ਦੇ ਮੈਂ ਕਹੂੰਗਾ ਪੂਰੇ ਪੰਜਾਬ ਦੇ ਪੂਰੇ ਦੇਸ਼ ਦੇ ਉਹ ਲੀਡਰ ਕਿੱਥੇ ਨੇ ਉਹ ਮਰ ਗਏ ਅੱਜ ਉਹ ਕਿਉਂ ਨਹੀਂ ਬੋਲਦੇ ਸੜਕਾਂ ਤੇ ਆ ਕੇ ਕਿਉਂ ਨਹੀਂ ਅਛੇ ਕੁਮਾਰ ਤੇ ਤੇ ਜਿਹੜੀ ਉਹਦਾ ਡਾਇਰੈਕਟਰ ਐ ਐਕਟਰ ਐ ਉਹਨਾਂ ਸਾਰਿਆਂ ਦੇ ਪਰਚਾ ਦਰਜ ਕਰਾਂਦੇ ਅੱਜ ਉਹ ਸਨਾਤਨੀ ਲੋਕ ਕਿੱਥੇ ਨੇ ਜਿਹੜੇ ਕਹਿੰਦੇ ਅਸੀਂ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦਾ ਅੱਜ ਕਿਉਂ ਨਹੀਂ ਸੜਕਾਂ ਦੇ ਉੱਤਰ ਦੇ ਸਰਜੇਨਾ ਕੁਝ ਕੀ ਹੋਏਗਾ ਅਸੀਂ ਜੀ 48 ਘੰਟਿਆਂ ਦਾ ਟਾਈਮ ਦਿੱਤਾ ਪ੍ਰਸ਼ਾਸਨ ਨੂੰ ਦੇਣ ਜਾ ਰਹੇ ਆ ਵੀ ਜੇ ਦੋਸ਼ੀਆਂ ਤੇ ਪਰਚਾ ਦਰਜ ਨਹੀਂ ਹੋਇਆ ਫਿਲਮ ਦੇ ਐਕਟਰ ਤੇ ਅਕਸ਼ੇ ਕੁਮਾਰ ਹੈ ਡਾਇਰੈਕਟਰ ਤੇ ਰਾਈਟਰ ਤੇ ਉਹ ਚੈਨਲ ਤੇ ਜਿਹਨੇ YouTube ਤੇ ਵੀਡੀਓ ਪਾਈ ਆ ਜੇ ਉਹਨਾਂ ਤੇ ਪਰਚਾ ਦਰਜ ਨਾ ਹੋਇਆ ਤੇ ਉਹਨਾਂ ਨੂੰ ਗ੍ਰਿਫਤਾਰ ਨਾ ਕੀਤਾ ਤਾਂ ਇਹਦਾ ਵਿਰੋਧ ਆ ਜਿਹੜਾ ਪੂਰੇ ਪੰਜਾਬ 'ਚ ਨਹੀਂ ਪੂਰੇ ਭਾਰਤ 'ਚ ਦੇਖਣ ਨੂੰ ਮਿਲੂਗਾ ਤੇ ਬਾਹਰਲੀ ਕੰਟਰੀ 'ਚ ਵੀ ਦੇਖਣ ਨੂੰ ਮਿਲੂਗਾ